ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਜੀ ਸਰਬਲੋਹ ਦੀਆਂ ਕੜਾਹੀਆਂ। ਜਿਹੜਾ ਇਹਦੇ ਵਿੱਚ ਆਪਣੇ ਕੋਲ ਇਸ ਟਾਈਮ ਸਭ ਤੋਂ ਵੱਡਾ ਸਾਈਜ਼ ਪਿਆ ਹੈ, ਅਗਰ ਆਪਾਂ ਇੱਦਾਂ ਮਿਣੀਏ ਇਹਨੂੰ ਤਾਂ ਇਹ 14 ਇੰਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਹੈ, 14.25 ਇੰਚ ਕਹਿ ਸਕਦੇ ਹਾਂ ਆਪਾਂ, 14 ਇੰਚ ਸਾਈਜ਼ ਹੈ ਇਹਦਾ। ਤੇ ਇਹਦੀ ਜਿਹੜੀ ਮੋਟਾਈ ਹੈ ਉਹ ਤਕਰੀਬਨ ਤੁਸੀਂ ਦੇਖ ਸਕਦੇ ਹੋ 4 mm ਦੇ ਕਰੀਬ ਇਹਦੀ ਜਿਹੜੀ ਮੋਟਾਈ ਹੈ ਜੀ ਕੜਾਹੀ ਦੀ, ਚੱਦਰ ਦੀ 4 mm ਦੇ ਕਰੀਬ। ਤੇ ਬਾਕੀ ਕੁਆਲਿਟੀ ਹੈਵੀ ਹੈ ਪੂਰੀ, ਠੀਕ ਹੈ। ਇਸ ਤੋਂ ਜਿਹੜਾ ਛੋਟਾ ਸਾਈਜ਼ ਸਾਡੇ ਕੋਲ ਹੈ, ਤਕਰੀਬਨ 13 inch estimately, handle to handle size ਅਸੀਂ ਨਾਪਦੇ ਹਾਂ। ਤੇ ਬਹੁਤ ਜਣੇ ਨੇ ਜਿਹੜੇ ਨਾਪ ਹੈ ਜਿਹੜਾ ਉਹ ਇਸ ਹੈਂਡਲ ਤੋਂ ਦੂਸਰੇ ਹੈਂਡਲ ਤੱਕ ਦਾ ਸੋਚਦੇ ਨੇ, ਉਸ ਹਿਸਾਬ ਨਾਲ ਇਹ 15 ਇੰਚ ਬਣ ਜਾਣੀ ਆ, ਪਰ ਨਹੀਂ, ਅਸੀਂ ਸਿਰਫ ਕੜਾਹੀ ਦਾ ਹੀ ਨਾਪ ਮਾਪਦੇ ਹਾਂ, ਕਿਉਂਕਿ ਹੈਂਡਲ ਬਾਹਰ ਨਿਕਲ ਜਾਂਦੇ ਨੇ, ਜਿਸ ਕਰਕੇ ਸਾਈਜ਼ ਦਾ ਫਰਕ ਪੈ ਜਾਂਦਾ। ਤੇ ਕੜਾਹੀ ਦਾ ਹੈਂਡਲ ਟੂ ਹੈਂਡਲ ਨਾਪ 13 ਇੰਚ ਹੈ ਇਹਦਾ। ਇਸ ਤੋਂ ਛੋਟਾ ਸਾਈਜ਼ ਹੈ ਇੱਕ, ਇਸ ਤੋਂ ਛੋਟਾ ਸਾਈਜ਼ ਸਾਡੇ ਕੋਲ ਇਹ ਵਾਲਾ, ਇਹਦਾ ਸਾਈਜ਼ ਵੀ ਹੈ ਜਿਹੜਾ ਉਹ ਤਕਰੀਬਨ ਆਪਾਂ ਦੇਖ ਰਹੇ ਹਾਂ ਜਿਵੇਂ ਕਿ 8, 11, 11.5 ਇੰਚ, 11.5 ਇੰਚ, ਇਹ 11.5 ਇੰਚ ਸਾਈਜ਼ ਹੋਏਗਾ ਇਸ ਕੜਾਹੀ ਦਾ। ਤੇ ਕੁਆਲਿਟੀ ਹੈਵੀ ਹੋਏਗੀ ਇਸ ਦੀ ਵੀ। ਇਹ ਤਿੰਨ ਸਾਈਜ਼ ਨੇ ਕੜਾਹੀਆਂ ਦੇ ਵਿੱਚ ਨਾਰਮਲ ਘਰ ਯੂਜ਼ ਕਰਨ ਵਾਸਤੇ। ਚੌਥਾ ਸਾਈਜ਼, ਫੋਰਥ ਵਨ, ਇਹ ਸਾਈਜ਼ ਹੈ ਜੀ ਸਾਡੇ ਕੋਲ 10 ਇੰਚ ਦੇ ਵਿੱਚ, 10 ਇੰਚ ਸਾਈਜ਼ ਹੈ। ਇਹ ਕੜਾਹੀ ਲਾਈਟ ਵੇਟ ਹੁੰਦੀ ਹੈ। ਇਹ ਜ਼ਿਆਦਾਤਰ ਇੱਕ ਜਾਂ ਦੋ ਜਣਿਆਂ ਦੀ ਸਬਜ਼ੀ ਵਾਸਤੇ ਜਾਂ ਥੋੜ੍ਹਾ ਕੜਾਹ ਪ੍ਰਸ਼ਾਦ ਤਿਆਰ ਕਰਨ ਵਾਸਤੇ ਵਰਤੀ ਜਾਂਦੀ ਹੈ ਜੀ। ਇਹ ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਤੁਹਾਨੂੰ ਚਾਰ ਸਾਈਜ਼ ਦਿਖਾਏ ਨੇ। ਲਓ ਜੀ, ਅਗਰ ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਸ਼ਾਪ ਤੋਂ ਵੀ ਲੈ ਸਕਦੇ ਹੋ, ਔਰ ਕੋਈ ਘਰ ਮੰਗਵਾਉਣਾ ਚਾਹੁੰਦਾ ਆ, ਸ਼ਾਪ ਤੇ ਵਿਜ਼ਿਟ ਨਹੀਂ ਕਰ ਸਕਦਾ ਮੇਰਾ ਵੀਰ, ਜਿਹੜੇ ਦੂਰੋਂ ਨੇ, ਬਿਲੋਂਗ ਕਰਦੇ, ਆਊਟ ਆਫ ਪੰਜਾਬ ਨੇ, ਉਹ ਪਾਰਸਲ ਵੀ ਕਰਵਾ ਸਕਦੇ ਨੇ ਸਰਬਲੋਹ ਦੇ ਬਰਤਨਾਂ ਦਾ, ਕੜਾਹੀਆਂ ਦਾ। ਤੇ ਤੁਸੀਂ ਕਕਾਰਾਂ ਦੇ ਨਾਲ ਵੀ ਸਰਬਲੋਹ ਦੇ ਬਰਤਨ ਆਪਣੇ ਆਰਡਰ ਕਰ ਸਕਦੇ ਹੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।